ਮੈਂ ਜੀ ਭਾਰਤ ਨੈਤਿਕ ਸੰਸਥਾ ਦਾ ਪ੍ਰੈਜ਼ੀਡੈਂਟ, ਆਲ ਇੰਡੀਆ ਦਾ ਦੀਵਾਨ ਮਿੱਤਲ ਬੋਲ ਰਿਹਾ। ਜਿਹੜਾ ਅੱਜ ਦੇ ਯੁੱਗ ਦੇ ਮੁਤਾਬਕ ਲੋਕਾਂ ਨੂੰ ਬਾਹਰ ਭੇਜਿਆ ਜਾਂਦਾ ਹੈ ਏਜੰਟਾਂ ਰਾਹੀਂ, ਪੂਰੀ ਲੁੱਟ ਖਸੁੱਟ ਹੁੰਦੀ ਹੈ, ਪੂਰਾ ਹੈਰਾਨ ਪਰੇਸ਼ਾਨ ਕੀਤਾ ਜਾਂਦਾ ਹੈ। ਲੱਖਾਂ ਰੁਪਈਏ ਲਾ ਕੇ ਉਹਨਾਂ ਨੂੰ ਸਹੀ ਮੁਲਕਾਂ ਦੇ ਵਿੱਚ ਨਹੀਂ ਭੇਜਿਆ ਜਾਂਦਾ। ਉਹਦੇ ਬਾਰੇ ਅਸੀਂ ਆਪਦੀ ਸੰਸਥਾ ਵੱਲੋਂ ਅਪੀਲ ਕਰਦੇ ਹਾਂ ਵੀ ਸਰਕਾਰ ਮੌਜੂਦਾ ਆਪਦੇ ਰਾਹੀਂ ਉਹਨਾਂ ਨੂੰ ਦੂਸਰੇ ਮੁਲਕਾਂ ਦੇ ਵਿੱਚ ਭੇਜਿਆ ਜਾਵੇ, ਏਜੰਟਾਂ ਵਾਲਾ ਜਿਹੜਾ ਹੈਗਾ ਉਹ ਖਤਮ ਕੀਤਾ ਜਾਵੇ, ਤਾਂ ਕਿ ਅੱਗੇ ਜਾ ਕੇ ਸਹੀ ਉਹ ਆਪਦੇ ਕੰਮਕਾਰ ਕਰਨ। ਸਰਕਾਰ ਉਹਨਾਂ ਤੋਂ ਕੁਛ ਨਾ ਕੁਛ ਪੈਸੇ ਲੈ ਕੇ ਪੂਰੀ ਜ਼ਿੰਮੇਵਾਰੀ ਲਵੇ, ਤਾਂ ਕਿ ਲੋਕਾਂ ਨਾਲ ਧੋਖਾ ਨਾ ਹੋਵੇ, ਜਿਹੜੇ ਧੋਖੇ ਖਤਮ ਹੋ ਜਾਣ। ਜਿਹੜੇ ਕਈ ਸਹੀ ਵੀ ਨੇ, ਜਿਹੜੇ ਸਹੀ ਕੰਮ ਕਰਦੇ ਨੇ, ਜਾਇਜ਼ ਪੈਸੇ ਲੈਂਦੇ ਨੇ, ਪਰ ਜ਼ਿਆਦਾਤਰ ਏਜੰਟ ਇਹੋ ਜਿਹੇ ਵੀ ਹੈਗੇ ਜਿਹੜੇ ਠੱਗੀਆਂ ਮਾਰਦੇ ਨੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਲੋਕਾਂ ਦੀ ਜ਼ਿੰਦਗੀ ਬਰਬਾਦ ਕਰਦੇ ਨੇ, ਕਿਉਂਕਿ ਪਿੱਛੇ ਤੋਂ ਚੱਲਿਆ ਦਾ ਸਾਰਾ ਸਿਸਟਮ ਜਿਹੜਾ ਹੈਗਾ ਇਹ ਤਕੜੇ ਬੰਦਿਆਂ ਦੇ ਹੱਥ 'ਚ ਹੈ। ਇਸ ਕਰਕੇ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਇਸ ਲਈ ਬੇਨਤੀ ਇਹ ਹੈ ਵੀ ਸਰਕਾਰ ਜਿਹੜੀ ਹੈ, ਸਰਕਾਰ ਆਪਦੇ ਰਾਹੀਂ ਭੇਜੇ, ਕਿਸੇ ਵੀ ਮੁਲਕ 'ਚ ਭੇਜਦੀ ਹੈ, ਉਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਸਰਕਾਰ ਦੀ ਹੈ।
ਹਾਂਜੀ।
ਸਾਰੇ ਦੇਸ਼ ਵਿੱਚ ਆਧਾਰ ਕਾਰਡ ਜਿਹੜਾ ਹੈਗਾ ਬਹੁਤ ਮੇਨ ਚੀਜ਼ ਹੈ, ਕਿਉਂਕਿ ਸਾਡੇ ਭਾਰਤ ਦੇ ਖਜ਼ਾਨਾ ਮੰਤਰੀ ਸਵਰਗੀਆ ਮਨਮੋਹਨ ਸਿੰਘ ਜੀ ਨੇ ਇਹ ਬੜੀ ਸੂਝ-ਬੂਝ ਨਾਲ ਇਹਨੂੰ ਬਣਾਇਆ ਹੈ। ਇਸ ਨੂੰ ਬਹੁਤ ਲੋਕ ਗਲਤ ਵਰਤੋਂ ਕਰਦੇ ਨੇ। ਇਸ ਲਈ ਸਾਡੀ ਬੇਨਤੀ ਇਹ ਹੈ ਸਰਕਾਰ ਨੂੰ, ਆਧਾਰ ਕਾਰਡ ਤੋਂ ਹੀ ਰਿਕਮੈਂਡ ਕਾਪੀ ਰਾਸ਼ਨ ਕਾਰਡ ਦੀ ਬਣੇ, ਆਧਾਰ ਕਾਰਡ ਤੋਂ ਹੀ ਰਿਕਮੈਂਡ ਕਾਪੀ ਆਪਣੇ ਹੋਰ ਜੋ ਜਿਹੜਾ ਵੀ ਡਾਕੂਮੈਂਟ ਬਣਦਾ ਹੈ, ਉਹੀ ਸੇਮ ਕਾਪੀ ਰਿਕਮੈਂਡ ਹੋ ਕੇ ਉਸ ਨੂੰ ਲੱਗੇ, ਤਾਂ ਕਿ ਕੋਈ ਵੀ ਗਲਤ ਕਿਸੇ ਕਿਸਮ ਦਾ ਵੀ ਕੋਈ ਗਲਤ ਨਹੀਂ ਕਰ ਸਕਦਾ ਕਿਸੇ ਨਾਲ ਬਿਲਕੁਲ।
ਬਾਕੀ ਆ ਗਈ ਹੁਣ ਬਿਜਲੀ ਦੀ ਗੱਲ। ਸਰਕਾਰ ਨੇ 300 ਯੂਨਿਟ ਬਿਜਲੀ ਫ੍ਰੀ ਕੀਤੀ ਹੋਈ ਹੈ। ਜੇ ਫ੍ਰੀ ਤੋਂ ਬਾਅਦ 305 ਯੂਨਿਟ ਵੀ ਮੱਚਦੇ ਨੇ ਤਾਂ 305 ਯੂਨਿਟਾਂ ਦਾ ਹੀ ਬਿੱਲ ਆਉਂਦਾ, ਉਹਦੀ ਜਿਹੜੀ ਮਾਫੀ ਵਾਲੀ ਹੈ ਉਹ ਚੀਜ਼ ਖਤਮ ਹੋ ਜਾਂਦੀ ਹੈ। ਲੇਕਿਨ ਇਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ, ਇਹ ਗਲਤ ਹੈ। ਜੇ 300 ਯੂਨਿਟ ਸਾਨੂੰ ਫ੍ਰੀ ਦਿੱਤਾ ਹੈ, 300 ਯੂਨਿਟ ਸਾਨੂੰ ਫ੍ਰੀ ਦਿੱਤਾ ਜਾਵੇ, ਉਸ ਤੋਂ ਵੱਧ ਬਿਜਲੀ ਜਿਹੜੀ ਮੱਚਦੀ ਹੈ ਉਹ ਜਿਹੜਾ ਗੌਰਮੈਂਟ ਦਾ ਰੇਟ ਹੈ ਉਹਦੇ ਪੈਸੇ ਸਾਤੋਂ ਲਏ ਜਾਣ, ਤਾਂ ਕਿ ਇਹ ਸਿਸਟਮ ਫਿਰ ਸਹੀ ਹੋ ਸਕਦਾ। ਜੇ ਤੁਸੀਂ 300 ਯੂਨਿਟ ਤੋਂ 2 ਯੂਨਿਟ ਉੱਤੇ ਮੱਚ ਕੇ ਸਾਰਿਆਂ ਦਾ ਬਿੱਲ ਭੇਜਤਾ, ਇਹ ਬਹੁਤ ਵੱਡੀ ਜ਼ਿਆਦਤੀ ਹੈ, ਬਹੁਤ ਵੱਡਾ ਲੋਕਾਂ ਨੂੰ ਇਹਦੇ ਨਾਲ ਲਾਸ ਹੈ। ਇਹ ਸਾਡੀ ਸੰਸਥਾ ਭਾਰਤ ਨੈਤਿਕ ਸੰਸਥਾ, ਜਿਹਦਾ ਪ੍ਰਧਾਨ ਮੈਂ ਦੀਵਾਨ ਮਿੱਤਲ ਹਾਂ, ਇਸ ਦੇ ਵੱਧ ਤੋਂ ਵੱਧ ਮੈਂਬਰ ਬਣੋ। ਮੈਂਬਰ ਬਣ ਕੇ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਤਾਂ ਕਿ ਆਪਾਂ ਰਲ ਮਿਲ ਕੇ ਸਾਰੇ ਉਹਨਾਂ ਨੂੰ ਖਤਮ ਕਰ ਸਕੀਏ। ਇਸ ਲਈ ਮੈਂ ਆਪ ਜੀ ਦਾ ਧੰਨਵਾਦ ਕਰਦਾ ਵੀ ਤੁਸੀਂ ਇਹਦੇ ਮੈਂਬਰ ਜਲਦੀ ਤੋਂ ਜਲਦੀ ਬਣੋ।